ਤੇ ਜੁਡੀਸ਼ਲ ਭੇਜਿਆ ਗਿਆ ਅਸੀਂ ਕੱਲ ਇੱਕ ਐਪਲੀਕੇਸ਼ਨ ਫਾਈਲ ਕੀਤੀ ਸੀ ਕਿਉਂਕਿ ਸਾਨੂੰ ਇਹਨਾਂ ਦੀ ਸ਼ਰਾਰਤ ਦਾ ਪਤਾ ਸੀ ਕਿ ਇਹਨਾਂ ਨੇ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਰਿਮਾਂਡ ਵਿੱਚ ਫਿਜ਼ੀਕਲੀ ਨਹੀਂ ਪੇਸ਼ ਕਰਨਾ ਅਸੀਂ ਕੱਲ ਫਿਰ ਇੱਕ ਦਰਖਾਸਤ ਦੇ ਦਿੱਤੀ ਸੀ ਇਹਨਾਂ ਨੂੰ ਨੋਟਿਸ ਹੋਇਆ ਸੀ ਆਨਰੇਬਲ ਕੋਰਟ ਨੇ ਕਿਹਾ ਸੀ ਕਿ 6 7 ਬ੍ਰਦਰ ਆਰੇ ਆਰਾਮ ਨਾਲ ਕਰੋ ਬੱਚੋ ਕੰਟੀਨਿਊ ਕਰੋ ਥੋੜਾ ਜਿਆਦਾ ਯਾਰ ਅੱਗੇ ਦੇਖੋ 6 7 2024 ਸਤ ਨਾਮ ਕੋ ਨਾ ਚਲੋ ਚਲੋ ਸਭ ਚਲੋ ਮੈਂ ਫਿਰ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਅਸੀਂ ਕੱਲ ਦਰਖਾਸਤ ਦਿੱਤੀ ਸੀ ਕਿਉਂਕਿ ਸਾਨੂੰ ਸ਼ੰਕਾ ਸੀ ਕਿ ਇਹਨਾਂ ਨੇ ਸ਼ਰਾਰਤ ਕਰਨੀ ਹੈ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਫਿਜ਼ਿਕਲੀ ਪ੍ਰੈਜ਼েন্ট ਨਹੀਂ ਕਰਨਗੇ ਅਸੀਂ ਐਪਲੀਕੇਸ਼ਨ ਫਾਈਲ ਕੀਤੀ ਸੀ ਕਿ ਇਨਸ਼ੋਰ ਕੀਤਾ ਜਾਵੇ ਕਿ ਉਹ ਫਿਜ਼ਿਕਲੀ ਆਣ ਸਾਡੀ ਐਪਲੀਕੇਸ਼ਨ ਕਲਪੋਸ ਕੀਤੀ ਗਈ ਫਿਰ ਉਹ ਪੈਂਡਿੰਗ ਰੱਖੀ ਗਈ ਫਿਰ 3:30 ਵਜੇ ਕਹਿੰਦੇ ਕਿ ਅਸੀਂ ਕੋਈ ਡਿਸੀਜਨ ਨਹੀਂ ਲੈ ਪਾਰੇ ਤੇ ਐਪਲੀਕੇਸ਼ਨ ਫਿਰ ਉਹ ਪੈਂਡਿੰਗ ਰੱਖ ਦਿੱਤੀ ਗਈ ਆਨਰੇਬਲ ਕੋਰਟ ਨੇ ਹੁਕਮ ਕੀਤਾ ਸੀ ਕਿ 6 7 2025 ਨੂੰ ਜਿਹੜੇ ਆਰਡਰ ਹੋਏ ਸੀ ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਔਰ ਮੇਰੇ ਕੋਲ ਕੋਈ ਵੀਸੀ ਦੀ ਅਜੇ ਤੱਕ ਦਰਖਾਸਤ ਨਹੀਂ ਆਈ ਇਹਨਾਂ ਨੂੰ ਮਜਬੂਰਨ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆਣਾ ਪਿਆ ਉਹਨਾਂ ਨੇ ਜੋ ਅੱਜ ਕੋਰਟ 'ਚ ਗੱਲਾਂ ਕੀਤੀਆਂ ਆਰ ਸ਼ੌਕਿੰਗ ਕਿਵੇਂ ਫੰਡਮੈਂਟਲ ਰਾਈਟਸ ਆਫ ਸਿਟੀਜ਼ਨ ਦੀਆਂ ਤਜੀਆਂ ਉਡਾਈ ਜਾ ਰਹੀਆਂ ਇੱਥੇ 50 ਬੰਦੇ ਕੁਰਤਾ ਪਜਾਮਾ ਪਾ ਕੇ ਨੀਲੀਆਂ ਪੱਗਾਂ ਬਨ ਕੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਐ ਇਹ ਪੰਜਾਬ ਪੁਲਿਸ ਦੇ ਅੰਡਰ ਦ ਐਸਐਸਪੀ ਆਂਦੇ ਨੇ ਜਿਨ੍ਹਾਂ ਨੇ ਵਿਕਰਮ ਸਿੰਘ ਮਜੀਠੀਆ ਜੀ ਨੂੰ ਕੇਰਾ ਪਾਇਆ ਹੁੰਦਾ ਇਹ ਆਪੋਜੀਸ਼ਨ ਦੇ ਬੰਦੇ ਨੇ ਇਹ ਸ਼ਰਾਰਤੀ ਅੰਸਰ ਨੇ ਇਹਨਾਂ ਦਾ ਐਕਸੈਸ ਵਿਕਰਮ ਸਿੰਘ ਮਜੀਠੀਆ ਦੇ ਬਾਡੀ ਦਾ ਐਕਸੈਸ ਇਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਕੋਰਟ ਪ੍ਰੈਮਿਸਸਸ 'ਚ ਤੁਹਾਨੂੰ ਸਾਰਿਆਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾ ਰਿਹਾ ਕਿਉਂ ਨਹੀਂ ਦਿੱਤਾ ਜਾ ਰਿਹਾ ਅਸੀਂ ਅੱਜ ਕੈਮਰਾ ਪ੍ਰोसीਡਿੰਗਸ ਜਿਹੜੀ ਐਪਲੀਕੇਸ਼ਨ ਦਿੰਦੇ ਆ ਉਹਦੀ ਆਪੋਜੀਸ਼ਨ ਕੀਤੀ ਹੈ ਅਸੀਂ ਉਸ ਕੀਤਾ ਹੈ ਅਸੀਂ ਕਹਿੰਦੇ ਆ ਕਿ ਡੈਮੋਕਰੈਟਿਕ ਪ੍ਰਿੰਸੀਪਲਸ ਨੂੰ ਮੁੱਖ ਰੱਖਦੇ ਹੋਏ ਐਟ ਲੀਸਟ ਫ੍ਰੀ ਐਂਡ ਫਾਇਰ ਟ੍ਰਾਇਲ ਹੋਣ ਵਾਸਤੇ ਲੋਕਾਂ ਕੋਲ ਸਹੀ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ ਔਰ ਉਸ ਦਾ ਸਭ ਤੋਂ ਵੱਡਾ ਸਾਧਨ মিডিਆ ਹੈ ਔਰ ਅਸੀਂ ਅੱਜ ਰਿਕੁਐਸਟ ਕੀਤੀ ਹੈ ਕਿ ਬੈਲੈਂਸਡ ਡਰਾ ਕਰੋ ਗੈਗ ਆਰਡਰ ਸਿਰਫ ਸਾੜ ਤੇ ਨਹੀਂ ਲੱਗ ਸਕਦਾ ਔਰ ਇੱਥੇ ਪਬਲਿਕ ਪ੍ਰੋਸੀਕਿਊਟਰ ਜਿਹੜੇ ਅਪਾਇੰਟ ਕੀਤੇ ਗਏ ਨੇ ਉਹ ਫਿਰ ਪੋਲਿਟੀਕਲ ਪਾਰਟੀ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਬਣ ਕੇ মিডিਆ ਕਾਨਫਰੈਂਸ ਕਰਦੇ ਨੇ ਕੋਰਟ 'ਚ ਕੋਈ ਹੋਰ ਗੱਲਾਂ ਹੁੰਦੀਆਂ ਨੇ ਤੁਹਾਨੂੰ ਆ ਕੇ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਹੁਣ ਤੁਹਾਡੇ ਸਾਹਮਣੇ ਸਾਰਿਆਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਗੱਲਾਂ ਕਹੀ ਸੀ ਕਿ ਰਿਮਾਂਡ ਵਾਸਤੇ ਮੈਂ ਸਾਰਿਆਂ ਨੂੰ ਫਿਰ ਸਵਾਲ ਪੁੱਛਦਾ ਅੱਜ ਕੋਰਟ ਵਿੱਚ ਉਹ ਮੁਕਰ ਗਏ ਕਿ 1000 ਏਕੜ ਜ਼ਮੀਨ ਨਹੀਂ ਹੈ ਇਸ ਕਰਕੇ ਮੀਡੀਆ ਟ੍ਰਾਇਲ ਨਹੀਂ ਇਸ ਕਰਕੇ ਇਹ ਜਿਹੜੀਆਂ ਕੈਮਰਾ ਪ੍ਰੋਸੀਡਿੰਗਸ ਨੇ ਨਹੀਂ ਹੋਣੀ ਚਾਹੀਦੀਆਂ ਤੁਹਾਨੂੰ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਉਹ 1000 ਏਕੜ ਵਾਲੀ ਗੱਲ ਤੋਂ ਮੁਕਰ ਗਏ ਇੱਕ ਇੱਕ ਕਰਕੇ ਹਰ ਚੀਜ਼ ਤੋਂ ਮੁਕਰਨਗੇ ਕੱਲ ਭਗਵੰਤ ਸਿੰਘ ਮਾਨ ਨੇ ਫਲੋਰ ਆਫ ਦਾ ਹਾਊਸ ਉਹਨੂੰ ਪਵਿੱਤਰ ਸਦਨ ਕਹਿੰਦੇ ਨੇ ਪਵਿੱਤਰ ਸਦਨ ਚ ਸਰਿਆਮ ਝੂਠ ਨਹੀਂ ਬੋਲਿਆ ਜਾਂਦਾ ਉਹਨੇ ਕਿਹਾ ਜੀ ਬਿਕਰਮ ਸਿੰਘ ਮਜੀਠੀਆ ਨੇ ਸਰਾਨੇ ਦੀ ਦਰਖਾਸਤ ਦਿੱਤੀ ਹੈ ਸਰਾਨਾ ਇਸ ਪਾਰਟ ਆਫ ਦਾ ਜੇਲ ਮੈਨੂਅਲ ਪੁਲਿਸ ਮੈਨੂਅਲ ਨਹੀਂ ਉਹਨਾਂ ਨੂੰ ਨਹੀਂ ਪਤਾ ਕੋਈ ਇਹੋ ਜੀ ਦਰਖਾਸਤ ਨਹੀਂ ਹੈ ਦਰਖਾਸਤ ਹੁਣ ਸ਼ੋ ਕਰ ਦਿਓ ਬਿਕਰਮ ਸਿੰਘ ਮਜੀਠੀਆ ਜਿਹਨੂੰ ਮੈਂ ਪੁੱਛਿਆ ਸੀ ਕਿ ਇਹੋ ਜੀ ਕੋਈ ਤਕਲੀਫ ਹੈ ਉਹਨਾਂ ਨੇ ਮੈਨੂੰ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਦੱਸ ਦਿਓ ਕਿ ਮੈਂ ਬਾਹ ਸਰਾਨੇ ਥੱਲੇ ਦੇ ਕੇ ਸੁੱਤਾ ਪਿਆ ਤੇ ਰੱਬ ਰੱਬ ਕਰ ਰਿਹਾ ਤੇ ਮੇਰਾ ਜਾਂ ਟਾਈਮ ਆ ਗਿਆ ਤੁਹਾਨੂੰ ਸਾਰੇ ਦਾ ਉਹਨਾਂ ਦਾ ਪਤਾ ਕੀ ਕਰਨਾ ਚਾਹੁੰਦੇ ਨੇ ਨਾਉ ਕਮਿੰਗ ਟੂ ਦ ਕੋਰਟ ਅੱਜ ਕੋਰਟ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ ਬਾਹਰ ਕਿਹਾ ਜਾ ਰਿਹਾ ਜੀ ਕਿ ਉਹਨਾਂ ਦੀ ਸ਼ਕਲ ਨਹੀਂ ਦੇਖ ਸਕਦੇ కర్ਟਨ ਲੱਗੇ ਗਏ ਨੇ ਕੇਨ ਕਰਟਨ ਲੱਗੇ ਗਏ ਨੇ ਮੀਡੀਆ ਦੇ ਰੂਬਰੂ ਨਹੀਂ ਹੋ ਸਕਦੇ ਆਪ ਦੀ ਗੱਲ ਨਹੀਂ ਕਰ ਸਕਦੇ ਪਰ ਅੰਦਰ ਜੇਲ੍ਹ ਦੇ ਅੰਦਰ ਇਹਨਾਂ ਨੇ ਕਿਹਾ ਜੀ ਸੁਰੱਖਿਆ ਕਰਕੇ ਇਹਨਾਂ ਨੂੰ ਦੋ ਕੈਦੀਆਂ ਵਿੱਚ ਪਾਇਆ ਜਿਹੜੇ ਗੁੱਡ ਕੰਡਕਟ ਪ੍ਰिजनਰਸ ਨੇ ਮੈਂ ਇਹ ਦੋ ਬੰਦਿਆਂ ਦੀ ਤੁਹਾਨੂੰ ਹਿਸਟਰੀ ਦੇਣਾ ਚਾਹੁੰਦਾ ਇੱਕ ਬੰਦਾ ਉਹਨੂੰ ਸਜ਼ਾਏ ਮੌਤ ਹੋਈ ਹੋਈ ਹੈ ਜਿਹੜਾ ਨਾਲ ਪਾਇਆ ਉਸ ਬੰਦੇ ਨੂੰ ਸਜ਼ਾਏ ਮੌਤ ਹੋਈ ਹੈ ਹਿੰਦੁਸਤਾਨ ਦੇ ਕ੍ਰਿਮੀਨਲ ਜੂਰਿਸਪਰੂਡੈਂਸ ਨੇ ਸੱਤੋਂ ਵੱਧ ਸਜ਼ਾ ਉਹਨੂੰ ਮਿਲੀ ਹੋਈ ਹੈ ਔਰ ਆਫੈਂਸਿਸ ਕੀ ਨੇ ਉਸ ਬੰਦੇ ਨੇ ਤਿੰਨ ਮਾਈਨਰ ਬੱਚਿਆਂ ਦਾ ਕੋਲ ਬਲੱਡੈਡ ਮਰਡਰ ਕੀਤਾ ਜਿਹਦੇ ਵਿੱਚ ਇੱਕ ਛੋਟੀ ਬੱਚੀ ਸੀ ਉਹ ਮੇਰੇ ਖਿਆਲ ਉਹਦਾ ਨਾਮ ਕੁਲਬੀਰ ਸਿੰਘ ਹੈ ਪਤਾ ਨਹੀਂ ਕੀ ਨਾਮ ਉਹਦਾ ਜੀ ਦੂਸਰਾ ਜਿਹੜਾ ਬੰਦਾ ਹੈ ਉਹਦੇ ਤੇ ਪੋਸਕੋ ਲੱਗੀ ਹੈ ਫਾਰ ਸੌਡੋਮਾਈਜ਼ਿੰਗ 12 ਸਾਲ ਦਾ ਬੱਚਾ ਲੜਕੇ ਨੂੰ ਦੁਰਵਿਵਾਰ ਕਰਨ ਦੇ ਕੇਸ 'ਚ ਉਹ ਅੰਦਰ ਹੈ ਇਹ ਦੋ ਗੁੱਡ ਕੰਡਕਟ ਪ੍ਰिजनਰਸ ਮਿਲੇ ਇਹਨਾਂ ਨੂੰ ਦੇ ਆਰ ਫਾਊਂਡ ਟੂ ਬੀ ਆਫ ਬੈਟਰ ਕੰਡਕਟ ਦੈਨ देयर ओन ਐਮਐਲਏ ਲੋਜਡ ਇਨ ਦ ਸੇਮ ਪ੍ਰिजन ਨੇਮਲੀ ਮਿਸਟਰ ਰਮਨ ਰੋੜਾ ਉਹ ਉਸੇ ਉਸੇ ਪ੍ਰिजन ਜਿਹਨੇ ਉਹਨਾਂ ਦਾ ਕੰਡਕਟ ਇਹ ਦੋ ਹਾਰਡਨ ਕ੍ਰਿਮੀਨਲ ਤੋਂ ਘਟੀਆਂ ਮੰਨਿਆ ਗਿਆ ਇਸ ਕਰਕੇ ਉਹਨਾਂ ਇਕੱਠੇ ਲੋਜ ਨਹੀਂ ਕੀਤਾ ਸਾਨੂੰ ਐਪਰੀਹੈਂਸ਼ਨ ਹੈ ਕਿ ਕੰਫਰਟ ਸਾਨੂੰ ਕੋਈ ਨਹੀਂ ਚਾਹੀਦਾ ਸਾਨੂੰ ਐਪਰੀਹੈਂਸ਼ਨ ਹੈ ਕਿ ਉਹਨਾਂ ਨੂੰ ਕੋਈ ਇਹਨਾਂ ਨੇ ਜਾਨੀ ਨੁਕਸਾਨ ਕਰ ਦੇਣਾ ਔਰ ਬੁਖਰੀਮ ਸਿੰਘ ਮਜੀਠੀਆ ਜੀ ਨੇ ਅੱਜ ਕੋਰਟ 'ਚ ਡਿਕਲੇਅਰ ਕਰ ਦਿੱਤਾ ਪਿਛਲੇ ਕਈ ਦਿਨਾਂ 'ਚ ਤੁਸੀਂ ਲਾਅਨ ਆਰਡਰ ਦੇਖ ਸਕਦੇ ਹੋ ਔਰ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ 'ਚ ਕੀ ਆਫੈਂਸਸ ਹੋ ਰਹੇ ਨੇ ਜਿਹੜੇ ਬੰਦੇ ਨਾਲ ਪਾਏ ਨੇ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਰਾਉਂਡ ਦ ਕਲॉक ਸਰਵੇਲੈਂਸ ਕੈਮਰਾ ਦੀ ਹੈ ਵਾਰਡਨਸ ਲੱਗੇ ਨੇ ਸਿਕਿਉਰਿਟੀ ਇਨ ਚਾਰਜ ਲੱਗੇ ਆ ਫਿਰ ਦੋ ਬੰਦੇ ਨਾਲ ਪੰਦੀ ਕੀ ਲੋੜ ਹੈ ਉਹ ਦੋ ਬੰਦਿਆਂ ਦੇ ਐਂਟੀਸੈਂਸ ਤੁਸੀਂ ਚੈੱਕ ਕਰਾ ਲਿਓ ਮੈਂ ਤੁਹਾਨੂੰ ਦੱਸਦਾ ਕਿ ਉਹਨਾਂ ਦੀ ਹਿਸਟਰੀ ਕੀ ਹੈ ਅੱਜ ਭਾਈ ਰਿਮਾਂਡ ਮੰਗਿਆ ਉਹਨਾਂ ਨੇ ਸਰ ਜਦ ਤੱਕ ਰਿਮਾਂਡ ਜਦ ਤੱਕ ਬੇਲ ਜਦ ਤੱਕ ਬੇਲ ਨਹੀਂ ਹੁੰਦੀ ਤਦ ਤੱਕ ਰਿਮਾਂਡ ਹਮੇਸ਼ਾ 14 ਦਿਨ ਵਾਸਤੇ ਐਕਸਟੈਂਡ ਹੋ ਜਾਂਦਾ ਹੈ ਅੱਜ ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਸਿਆ ਕਿ ਜਦ ਵੀ ਕੋਈ ਹੁਣ ਇਹਨਾਂ ਨੂੰ ਫੈਮਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜੇਲ੍ਹ ਦੇ ਪ੍ਰੋਸੀਜਰ ਦੇ ਮੁਤਾਬਕ ਸੁਖਬੀਰ ਜੀ ਨੂੰ ਬੀਬਾ ਹਰਸਿਮਰਤ ਕੌਰ ਨੂੰ ਸੀਨੀਅਰ ਪਾਰਟੀ ਲੀਡਰਸ਼ਿਪ ਨੂੰ ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਜਾ ਰਹੀ ਫਿਰ ਇਥੇ ਕਹਿ ਦਿੰਦੇ ਕਿ ਪਾਰਟੀ ਨਹੀਂ ਖੜੀ ਸਾਰਿਆਂ ਨੂੰ ਇਹਨਾਂ ਨੇ ਅੱਜ ਪ੍ਰੀਵੈਂਟਿਵ ਡਿਟੈਂਸ਼ਨ ਵਿਦਆਊਟ ਐਨੀ ਆਰਡਰ ਸਾਰੇ ਅਕਾਲੀ ਬੰਦੇ ਇਹਨਾਂ ਨੇ ਪ੍ਰੀਵੈਂਟਿਵ ਡਿਟੈਂਸ਼ਨ ਚ ਰੱਖੇ ਹੋਏ ਨੇ ਇਹ ਐਮਰਜੈਂਸੀ ਡਿਕਲੇਅਰਡ ਹੈ ਰੂਲ ਆਫ ਲਾ ਕੋਈ ਨਹੀਂ ਹੈਗਾ ਔਰ ਇਹ ਸਾਰੇ ਸਾਰੇ ਸਮਰਥਕ ਜਿਹੜੇ ਸੀਗੇ ਉਹਨਾਂ ਨੂੰ ਦੂਰ ਰੱਖਿਆ ਗਿਆ ਸਗੋ ਪੰਜਾਬ ਪੁਲਿਸ ਨੂੰ ਤੇ ਸ਼ਰਾਰਤੀ ਅਨਸਰਾਂ ਨੂੰ ਚਿੱਟੇ ਕੁੱਤੇ ਵਿੱਚ ਪਜਾਮੇ ਪਵਾ ਕੇ ਤੇ ਨੀਲੀ ਪਗਾਂ ਪਵਾ ਕੇ ਉਹਨਾਂ ਦੇ ਨੇੜੇ ਰੱਖਿਆ ਜਾ ਰਿਹਾ ਹੈ ਐਂਡ ਹਿਸ ਲਾਈਫ ਇਜ਼ ਅੰਡਰ ਥ੍ਰੈਟ ਐਂਡ ਵੀ ਹੈਵ ਸੀਰੀਅਸ ਅਪਰੀਹੈਂਸ਼ਨ ਅਬਾਊਟ ਹਿਮ ਬੀਂਗ ਕਾਜ਼ਡ ਐਨੀ ਲਾਸ ਅੱਜ ਵੀ ਇਵੈਲੂਏਸ਼ਨ ਹੋ ਰਹੀ ਹੈ ਕਈ ਪ੍ਰੋਗਰਾਮ 2 ਅਗਸਤ ਅਦੇਖੋ ਕੋਡ ਦੇ ਸਪੈਸੀਫਿਕ ਆਰਡਰ ਨੇ ਕਿ ਕੋਈ ਵੀ ਸਰਚ ਦੁਆਰਾ ਨਹੀਂ ਹੋ ਸਕਦੀ ਜਿਹੜੀ ਤੁਸੀਂ ਫਰਦ ਜਮਤਲਾਸ਼ੀ ਵਿੱਚ ਜਿਹਦੇ ਵਿੱਚ ਇੱਕ ਵੀ ਮੋਬਾਈਲ ਫੋਨ ਨਹੀਂ ਸੀ ਦੋ ਬੈੱਡ ਸੀ ਦੋ ਬੱਚੇ ਨੇ ਕੰਪਿਊਟਰ ਸੀ ਦੋ ਏਸੀ ਸੀ ਇੱਕ ਟੇਬਲ ਸੀ ਸੱਤ ਸੀਟਰ ਸੋਫਾ ਸੀ ਸਿਰਫ ਉਦੀ ਪਰਮੈਸ਼ ਹੋ ਸਕਦੀ ਹੈ ਉਹ ਪਰਮੈਸ਼ ਕਰਨ ਕੋਈ ਵੀ ਨਹੀਂ ਆਇਆ ਇਹ ਸਭ ਡਰਾਮਾ ਹੋ ਰਿਹਾ ਜੀ ਦਿੱਲੀ ਅੱਜ ਗਏ ਨੇ ਉਹ ਕਲੇਰ ਸਾਹਿਬ ਨੂੰ ਸਿਰਫ ਦੂਰ ਰੱਖਣ ਵਾਸਤੇ ਇਹਨਾਂ ਕੋਲ 7 ਦਿਨ ਸੀਗੇ 4 ਦਿਨ ਕੋਈ ਵੀ ਨਹੀਂ ਗਿਆ ਇਹ ਸਿਰਫ ਕਲੇਰ ਸਾਹਿਬ ਨੂੰ ਅੱਜ ਕਚਹਿਰੀ ਤੋਂ ਦੂਰ ਰੱਖਣ ਵਾਸਤੇ ਇਹ ਇਸ਼ਾਰਤ ਕੀਤੀ ਗਿਆ ਕਿ ਸਾਡੇ ਚਾਰਾਂ ਵਿੱਚੋਂ ਇੱਕ ਹੋਰ ਕੱਢ ਜਾਵੇ ਮੈਨੂੰ ਤੁਸੀਂ ਦੇਖ ਲਏ ਨੇ ਹਰ ਵਾਰੀ ਕੋਰਟ ਚਾਂਚ ਕਿੰਨੀ ਤਕਲੀਫ ਹੁੰਦੀ ਹੈ ਕਈ ਸਾਰੇ ਵਕੀਲਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਵਕੀਲਾਂ ਨੂੰ ਅੰਮ੍ਰਿਤਸਰ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ ਹੈ ਇਸ ਤੋਂ ਵੱਡਾ ਡੈਮੋਕਰੇਸੀ ਨੂੰ ਰੂਲ ਆਫ ਲਾ ਨੂੰ ਮਰਡਰ ਨਹੀਂ ਕੀਤਾ ਜਾ ਸਕਦਾ ਝੂਠ ਬੋਲਦੇ ਜੀ ਕੋਈ ਮੱਛੜ ਨਹੀਂ ਲੜਦੇ ਲੜਦੇ ਲੁਰਦੇ ਸ਼ੇਰਾਂ ਨੂੰ ਮੈਡਮ ਤੁਸੀਂ ਕੀ ਕਹਿਣਾ ਚਾਹੋਗੇ ਕਿਉਂਕਿ ਆਪਾਂ ਨੂੰ ਜਨਾਬ ਪੜਨਾ ਸੀ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਸੀ ਕਿ ਜੇਕਰ ਸਾਫ਼ ਸੁਥਰੇ ਹੈਗੇ ਨੇ ਤੇ ਫਿਰ ਸੈਸ਼ਨ ਚ ਆ ਕੇ ਜਵਾਬ ਦੇ ਦੇ ਤੁਹਾਡੇ ਤੋਂ ਉਹਨਾਂ ਨੇ ਸਿੱਧਾ ਪੰਜ ਕੱਸਿਆ ਸੀ ਕਹਿੰਦੇ ਆਏ ਨਹੀਂ ਹੈਗੇ ਜੀ ਸੈਸ਼ਨ ਨਹੀਂ ਆਇਆ ਸੈਸ਼ਨ ਚ ਆ ਕੇ ਕੀ ਕਰਨਾ ਸੀ ਮੈਂ ਤੁਸੀਂ ਦੱਸੋ ਕੀ ਕਰਨਾ ਸੀ ਸੈਸ਼ਨ ਚ ਜਾ ਕੇ ਧੀਆਂ ਪੇਣਾ ਦੀ ਤਾਂ ਇੱਜ਼ਤ ਹੈ ਨਹੀਂ ਸਾਮਨੇ ਦੇਖਣਾ ਜੀ ਮੈਂ ਸਾਮਨੇ ਦੇਖਿਓ ਜੀ ਬੋਲਣ ਦਾ ਦਿੰਦੇ ਨਹੀਂ ਕਿਸੇ ਨੂੰ ਉਹ ਬਾਪੂ ਸਾਹਿਬ ਛਾਈ ਯਾਰ ਨਹੀਂ ਕੀ ਬੋਲਦੇ ਬੋਲਣ ਦਿੰਦੇ ਆ ਖੇਰਾ ਸਾਹਿਬ ਨੂੰ ਮੇਰੇ ਖਿਆਲ 10 ਸੈਕਿੰਡ ਤੱਕ ਟਾਈਮ ਦਿੱਤਾ ਸੀ ਬੋਲਣ ਦਾ ਬਾਜਵਾ ਸਾਹਿਬ ਉੱਠਦੇ ਉਹਨਾਂ ਦੀ ਬੇਇੱਜ਼ਤੀ ਕਰਦੇ ਆ ਉੱਥੇ ਕਿਚੜ ਸਿੱਟਣ ਤੋਂ ਇਲਾਵਾ ਕਿਸੇ ਨੂੰ ਕੋਈ ਕੰਮ ਨਹੀਂ ਇਹ ਸਵੇਰੇ ਚ ਇਨੇ ਮੁੱਦੇ ਨੇ ਇਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੋ ਤੁਸੀਂ ਹਜ਼ਾਰ ਏਕੜ ਕੀ ਆਸੀ ਨਾ ਅੱਜ ਮੁੱਕਰ ਗਏ ਬਾਕੀ ਜਿੰਨੇ ਇਲਜ਼ਾਮ ਲਾਏ ਆ ਸਾਰਿਆਂ ਤੋਂ ਮੁੱਕਰਨਗੇ ਅੱਜ ਵੀ ਸੀਐਮ ਸਾਹਿਬ ਕਹਿ ਰਹੇ ਨੇ ਜੀ ਸਾਰਿਆਂ ਤੋਂ ਮੁੱਕਰਨਗੇ ਯਾਨੀ ਕੁਝ ਵੀ ਇਸ ਡੀਏ ਦੇ ਕੇਸ ਦੇ ਵਿੱਚ ਬਰਾਮਦ ਹੋਏਗਾ ਨਹੀਂ ਆਪ ਕਹਿੰਦੇ ਆ ਕਿ ਡਰਗ ਦਾ ਕੇਸ ਹੈ ਕੇਸ ਪਾਇਆ ਡੀਏ ਦਾ ਮੁੱਕਰ ਗਏ ਨਾ ਕਿ ਡੀਏ ਕਿ ਡਰਗ ਦਾ ਕੇਸ ਹੈ ਹੀ ਨਹੀਂ ਫਲੋਰ ਆਫ ਦਾ ਹਾਊਸ ਤੇ ਹਾਊਸ ਚ ਇਹ ਕਹਿ ਰਹੇ ਨੇ ਕਿ ਅਸੀਂ ਡਰਗ ਦੇ ਮਾਮਲੇ ਚ ਫੜਿਆ ਹੈ ਕੇਸ ਤੁਹਾਨੂੰ ਆਪ ਪਤਾ ਹੈ ਕਿਸ ਕਿਹੜਾ ਕੇਸ ਪਾਇਆ ਹੈ ਦੇ ਹੀ ਉਹਨੇ ਪਤਾ ਲੱਗਿਆ ਨਹੀਂ ਕੇਸ ਕਿਹੜਾ ਪਾਇਆ ਤੁਸੀਂ ਦੱਸੋ ਕੇਸ ਕਿਹੜਾ ਪਾਇਆ ਇਹਨਾਂ ਨੇ ਮੁਖਰੇ ਹੈ ਕਿ ਨਹੀਂ ਕਿ ਡਰਗ ਨਹੀਂ ਹੈ ਆਪ ਹੁਣ ਅਜ ਮੁਖਰੇ ਨੇ ਕਿ 1000 ਏਕੜ ਨਹੀਂ ਹੈ ਹਰ ਚੀਜ਼ ਤੋਂ ਮੁਖਰਨ ਗਿਆ ਮੈਮ ਜਿਹੜਾ ਉਹ 540 ਕਰੋੜ ਦਾ ਜ਼ਿਕਰ ਕਰਦੇ ਉਸ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਅੱਜ ਇਹਨਾਂ ਨੇ ਇੰਨੀ ਮੈਨ ਹੈਂਡਲਿੰਗ ਕੀਤੀ ਹੈ ਇਹਨਾਂ ਦੀ ਜੀਪ ਸਾਹਿਬ ਜੀ ਸਾਹਿਬ ਨੂੰ ਮੈਨ ਹੈਂਡਲ ਕੀਤਾ ਪੰਜਾਬ ਪੁਲਿਸ ਨੇ ਇੱਕ ਇੰਸਪੈਕਟਰ ਬਾਜਵਾ ਨੇ ਜੋ ਪਟਿਆਲੇ ਤੋਂ ਆਏ ਸੀਗੇ ਅਸੀਂ ਹੰਸ ਸਾਹਿਬ ਨੂੰ ਐਸਐਸਪੀ ਨੂੰ ਦੱਸਿਆ he got into an alternate altercation with the lawyers ਅੱਜ ਸੰਪਲਾ ਸਾਹਿਬ ਨੂੰ ਮੈਂਡ ਹੈਂਡਲ ਕੀਤਾ ਗਿਆ ਜਿਨ੍ਹਾਂ ਦਾ ਨਾਮ ਵਕਾਲਤਨਾਮੇ ਤੇ ਲੱਗਿਆ ਹੋਇਆ ਹੈ ਇਹ ਹਾਲ ਹੈ ਵੀ ਆਰ ਗੋਇੰਗ ਟੂ ਦਾ ਬਾਰ ਕਾਉਂਸਲ ਐਂਡ ਵੀ ਆਰ ਗੋਇੰਗ ਟੂ ਗੋ ਟੂ ਦਾ ਹਾਈਸਟ ਅਥਾਰਟੀ ਟੂ ਕੰਪਲੇਨ ਅਗੇਂਸਟ ਸੱਚ ਅਰਿੰਗ ਅਫੀਸ਼ਲਸ ਕੋਰਟ ਕਚਹਿਰੀ ਚ ਵਕੀਲ ਨੂੰ ਪੇਸ਼ ਹੋਣ ਵੇਲੇ ਤੁਸੀਂ ਮੈਂਡ ਹੈਂਡਲ ਨਹੀਂ ਕਰ ਸਕਦੇ ਮੁਲਾਕਾਤ ਨਹੀਂ ਕਰਨ ਦੇ ਹੋਵੇ ਕਿਉਂਕਿ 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 ਸੌਰੀ ਜੀ ਜੇਲ੍ਹ ਦੇ ਵਿੱਚ ਉਹਨਾਂ ਮੁਲਾਕਾਤ ਨਹੀਂ ਜੇਲ੍ਹ ਜੇਲ੍ਹ ਦੇ ਵਿੱਚ ਉਸ ਦਿਨ ਨੂੰ ਮੁਲਾਕਾਤ ਹੋਈ ਸੀ ਕਿ ਉਹਦੇ ਬਾਅਦ ਉਪਰ ਉਪਰ ਹੁਕਮ ਆਇਆ ਨਹੀਂ ਕਿ ਕਿਸੇ ਦੀ ਮੁਲਾਕਾਤ ਨਹੀਂ ਕਰਨ ਦੇਣੀ ਸੁਖਬੀਰ ਜੀ ਸੁਖਬੀਰ ਜੀ ਕਹਿੰਦੇ ਅੱਜ ਅੱਜ ਕੋਰਟ ਚ ਹੋਈ ਸੀ ਕਿਉਂਕਿ ਮੈਂ ਵੀ ਸੀ ਕਿ ਕੋਰਟ ਜਿੱਥੇ ਉਹਨਾਂ ਨੂੰ ਆਣਾ ਪਿਆ ਸੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਖੀ ਬਣਨਾ ਹੈ ਪਹਿਲਾਂ ਵੀ ਲੱਗੇ ਹੋਈ ਸੀ ਕਿੰਨੇ ਸਾਲ ਹੋ ਗਏ ਇਹਨਾਂ ਨੂੰ ਹਾਂਜੀ ਬਿਲਕੁਲ ਮੰਗਿਆ ਸੀ ਚਾਰ ਬਾਰ ਸਮਾਂ ਮੰਗ ਚੁੱਕੇ ਆ ਜੀ ਸਮਾਂ ਡਿਕਲਾਈਨ ਹੋ ਚੁੱਕਿਆ ਆ ਜੀ ਐਡੀਜੀਪੀ ਐਡੀਜੀਪੀ ਕੋਈ ਨਹੀਂ ਮਿਲਣ ਲਓ ਕਹਿੰਦੇ ਸਾਨੂੰ ਹੁਕਮ ਨੇ ਜੀ ਅਸੀਂ ਨਹੀਂ ਮੁਲਾਕਾਤ ਕਰਨ ਦੇਣੀ ਜੀ ਕਲੈਰ ਕਲੈਰ ਸਾਹਿਬ ਵਕੀਲ ਸਾਹਿਬ ਮਿਲਣ ਗਏ ਸੀ ਪੂਰੇ ਬੁਲਾਨੇ ਜੀ ਸਾਡੇ ਸਾਰਿਆਂ ਦੇ ਹੌਸਲੇ ਬੁਲਾਨੇ ਜੋ ਮਰਜ਼ੀ ਕਰ